ਜਿਹਾ Document ਹੀ ਆ, ਜਿਹੋ ਜਿਹਾ Document ਇਹਨਾਂ ਨੇ ਗਵਰਨਰ ਸਾਹਿਬ ਨੂੰ ਗਵਰਨਰ ਐਡਰੈਸ ਪੜ੍ਹਨ ਲਈ ਦਿੱਤਾ ਸੀਗਾ ਔਰ ਫੈਕਚੁਅਲ ਲੈਵਲ ਤੋਂ ਬਹੁਤ ਦੂਰ ਹੈ, ਕਿਉਂਕਿ ਇੱਕ ਲੱਖ ਵੀਹ ਹਜ਼ਾਰ ਕਰੋੜ ਦਾ ਕਰਜ਼ਾ ਲੈ ਚੁੱਕੇ ਆ ਤੇ ਜਿਹੜਾ ਪ੍ਰਪੋਜ਼ ਬਜਟ ਆ ਉਹਦੇ ਵਿੱਚ ਚਾਰ ਲੱਖ ਸਤਾਰਾਂ ਹਜ਼ਾਰ ਕਰੋੜ ਦੀ ਜਿਹੜੀ ਫਿਗਰ ਆ ਉਹਨੂੰ ਇਹ ਟੱਚ ਕਰਨ ਦੀ ਗੱਲ ਕਰ ਰਹੇ ਹੈਗੇ ਆ। ਸੋ ਮੈਨੂੰ ਨਹੀਂ ਲੱਗਦਾ, ਕਿਉਂਕਿ ਇਹਨਾਂ ਦੇ ਜਿਹੜੇ ਦੇਖੋ ਜੁਮਲੇ ਦੇਖੋ, ਮੈਂ ਤੁਹਾਨੂੰ ਜੁਮਲਿਆਂ ਦੀ ਗੱਲ ਦੱਸਦਾ। ਪਹਿਲੇ ਜਿਹੜਾ ਪਹਿਲਾ ਜਿਹੜਾ ਇਹਨਾਂ ਨੇ ਬਜਟ ਸੈਸ਼ਨ ਸੀਗਾ ਉਹਦੇ ਵਿੱਚ ਤੁਹਾਨੂੰ ਯਾਦ ਹੋਣਾ ਇਹਨਾਂ ਨੇ ਕਿਹਾ ਸੀ ਵੀ ਅਸੀਂ ਸੋਲਾਂ ਮੈਡੀਕਲ ਕਾਲਜ ਬਣਾਵਾਂਗੇ, ਤੇ ਜੇ ਤਿੰਨਾਂ ਸਾਲਾਂ 'ਚ ਜੇ ਕਿਤੇ ਤੁਹਾਨੂੰ ਕੋਈ ਮੈਡੀਕਲ ਕਾਲਜ ਦਿਸਿਆ ਹੋਵੇ ਤਾਂ ਮੈਨੂੰ ਤੁਸੀਂ ਦੱਸ ਦਿਓ ਵੀ ਫਲਾਨਾ ਮੈਡੀਕਲ ਕਾਲਜ ਬਣ ਕੇ ਤਿਆਰ ਹੋ ਗਿਆ। ਪਿਛਲੇ ਬਜਟ ਦੇ ਵਿੱਚ ਇਹਨਾਂ ਨੇ ਮਾਲਵਾ ਦੇ ਵਿੱਚ ਇੱਕ ਨਹਿਰ ਬਣਾਉਣ ਦਾ ਜ਼ਿਕਰ ਕੀਤਾ ਸੀ, ਯਾਦ ਹੋਣਾ ਤੁਹਾਨੂੰ, ਹਨਾ? ਉਹ ਇਸ ਵਾਰੀ ਉਡਾ ਹੀ ਦਿੱਤੀ। ਇਹ ਹਰ ਵਾਰੀ ਨਵਾਂ ਜੁਮਲਾ ਲੈ ਕੇ ਆਉਂਦੀ ਆ, ਨਵੀਂ ਪੰਚ ਲਾਈਨ ਲੈ ਕੇ ਆਉਂਦੇ ਆ, ਫਿਰ ਉਹਨੂੰ ਇਹ ਅਗਲੀ ਵਾਰੀ, ਕਿਉਂਕਿ ਮੈਂ ਤਾਂ ਇੱਕੋ ਗੱਲ ਕਹਿਣਾ ਹੁੰਨਾ ਕਿ ਯਾਰ ਇਹ ਸੋਸ਼ਲ ਮੀਡੀਆ ਦੀ ਪਾਰਟੀ ਆ, ਛੇ ਕੁ ਮਹੀਨੇ ਇਹਨਾਂ ਨੂੰ ਪੰਚ ਲਾਈਨ ਚਲਾਉਣੀ ਆਉਂਦੀ ਆ, ਹੋਰ ਇਹਨਾਂ ਦਾ ਕੋਈ ਸਿਰ ਪੈਰਾ ਸਿਰ ਪੈਰ ਹੈ ਨਹੀਂਗਾ। ਸੋ ਇਸ ਕਰਕੇ ਬਿਲਕੁਲ ਹੀ ਫਲॉਪ। ਔਰ ਤੁਸੀਂ ਛੇ ਮਹੀਨਿਆਂ ਤਾਈਂ ਆਪ ਕਹੋਗੇ, ਮੈਂ ਨਹੀਂ ਕਹਿੰਦਾ, ਤੁਸੀਂ ਆਪ ਕਹੋਗੇ ਕਿ ਯਾਰ ਇਹਨਾਂ ਨੇ ਇਹਨਾਂ ਦੇ ਵਿੱਚ ਕੁਝ ਵੀ ਨਹੀਂ ਕੀਤਾ। ਮੈਂ ਸਪੋਰਟਸ ਦੀ ਗੱਲ ਕਰਦਾ ਸੀ, ਕਿਉਂਕਿ ਇਹਨਾਂ ਨੇ ਕਿਹਾ ਯਾਰ ਸਤਾਸੀ ਗਰਾਊਂਡਾਂ ਅਸੀਂ ਉੱਥੇ ਬਣਾਈਆਂ ਤਰਨ ਤਾਰਨ ਦੇ ਵਿੱਚ ਵਾਲੀਬਾਲ ਦੀਆਂ। ਜੇ ਤੁਸੀਂ ਥੋੜੀ ਕਿਰਪਾ ਕਰੋ, ਜੇ ਆਪਣਾ ਆਪਣਾ ਪੱਤਰਕਾਰ ਭੇਜ ਕੇ ਦੇਖੋ ਗਰਾਊਂਡ ਲੈਵਲ ਤੇ ਹੈ ਕੀ ਆ, ਸਤਾਸੀ ਤਾਂ ਗਿਣਨੀਆਂ ਵੀ ਸੌਖੀਆਂ ਹੋ ਜਾਣੀਆਂ, ਤਿੰਨ ਹਜ਼ਾਰ ਸ਼ਾਇਦ ਗਿਣਨੀਆਂ ਨਾ ਔਖੀਆਂ ਹੋਣ, ਕਿਉਂਕਿ ਕਹਿੰਦੇ ਸੀ ਨਾ ਵੀ ਅਸੀਂ ਤਿੰਨ ਹਜ਼ਾਰ ਜਿਹੜੇ ਉਹ ਜਿਮ ਬਣਾਵਾਂਗੇ ਤੇ ਉਹ ਇੰਡੋਰ ਬਣਾਵਾਂਗੇ, ਤੇ ਤੁਸੀਂ ਸਤਾਸੀ ਗਿਣ ਕੇ ਜੇ ਮੈਨੂੰ ਦੱਸ ਦਿਓ ਉੱਥੇ ਕਿਹੋ ਜਿਹੇ ਹਾਲਾਤ ਆ, ਤੇ ਤੁਹਾਨੂੰ ਫਿਰ ਗਰਾਊਂਡ ਲੈਵਲ ਦੀ ਰਿਐਲਿਟੀ ਜਿਹੜੀ ਉਹ ਪਤਾ ਲੱਗ ਜੂਗੀ।